ਦੁਸ਼ਤ ਦੀ ਸੰਗਤ ਦੁਸ਼ਤ ਦਾ ਪਿਆਰ ਇੰਜ ਹੈ ਜਿਵੇਂ ਠੰਡੇ ਕੋਲਿਆਂ ਨੂੰ ਤੂੰ ਜੋਲੀ ਦੇ ਚ ਪਾ ਲਿਆ ਤੇ ਦੁਸ਼ਤ ਦੀ ਦੁਸ਼ਮਣੀ ਇੰਜ ਹੈ ਜਿਵੇਂ ਬਲਦੇ ਹੋਏ ਕੋਲਿਆਂ ਦੇ ਚੋਂ ਹੱਥ ਪਾ ਛੜਿਆ ਕੁਸੰਗੀ ਦਾ ਪਿਆਰ ਇੰਜ ਹੈ ਜਿਵੇਂ ਤੈਨੂੰ ਕੁੱਤਾ ਚੱਟਣ ਲੱਗ ਪਿਆ ਔਰ ਦੁਸ਼ਤ ਨਾਲ ਦੁਸ਼ਮਣੀ ਜਿਵੇਂ ਕੁੱਤੇ ਨੇ ਕੱਟ ਖਾਦਾ ਦੁਆ ਹਾਲ ਤਾਂ ਚੋਟ ਪਹਚਾਏਗਾ ਦੁਸ਼ਤ ਨਾਲ ਪਿਆਰ ਇਸ ਤਰ੍ਹਾਂ ਹੈ ਜਿਵੇਂ ਘੜਾ ਪੱਥਰ ਤੇ ਡਿੱਗ ਪਿਆ ਹੈ ਉਹਦੇ ਨਾਲ ਦੁਸ਼ਮਣੀ ਇੰਜ ਹੈ ਜਿਵੇਂ ਪੱਥਰ ਘੜੇ ਤੇ ਡਿੱਗ ਪਿਆ ਹੈ ਇਹਦੀ ਦੁਸ਼ਮਣੀ ਵੀ ਚੋਟ ਕਰੇਗੀ ਇਹਦੀ ਦੋਸਤੀ ਵੀ ਚੋਟ ਕਰੇਗੀ ਇਹਦੀ ਦੋਸਤੀ ਤੈਨੂੰ ਮਹਿਲਾ ਕਰੇਗੀ ਇਹਦੀ ਦੁਸ਼ਮਣੀ ਤੈਨੂੰ ਨੁਕਸਾਨ ਪਹਚਾਏਗੀ ਚੋਟ ਪਹਚਾਏਗੀ ਇਸ ਵਾਸਤੇ ਪ੍ਰੀਤ ਨਾ ਬਾਹ ਔਰ ਉਹਦੀ ਪ੍ਰੀਤ ਦੁਸ਼ਮਣੀ ਚ ਬਦਲੇਗੀ ਦੁਸ਼ ਦਾ ਪਿਆਰ ਸਦੇਵੀ ਨਹੀਂ ਆਉਂਦਾ ਦੁਸ਼ ਦਾ ਪਿਆਰ ਕਾਇਮ ਦਾਇਮ ਨਹੀਂ ਆਉਂਦਾ ਇੱਕ ਦਿਨ ਉਸੇ ਦਾ ਪਿਆਰ ਦੁਸ਼ਮਣੀ ਚ ਬਦਲ ਜਾਂਦਾ ਹੈ ਦੁਨੀਆ ਚ ਇਸ ਤਰ੍ਹਾਂ ਹੀ ਆਉਂਦਾ ਹੈ ਉਹਦੀ ਦੋਸਤੀ ਕਰਕੇ ਵੀ ਔਖਾ ਹੋਵੇਗਾ ਉਹਦੀ ਦੁਸ਼ਮਣੀ ਕਰਕੇ ਵੀ ਔਖਾ ਹੋਵੇਗਾ ਦੁਨੀਆ ਦੇ ਤਮਾਮ ਅਵਤਾਰੀ ਪੁਰਸ਼ ਕੁਸੰਗਤ ਤੋਂ ਰੋਕਦੇ ਰਹੇ ਨੇ ਪਰ ਮਨੁੱਖ ਕੁਸੰਗਤ ਤੋਂ ਬਾਜ਼ ਨਹੀਂ ਆਉਂਦਾ ਬੜੀਆਂ ਬੜੀਆਂ ਦਲੀਲਾਂ ਦੇਂਦੇ ਨੇ ਅਸੀਂ ਆਪ ਕੋ ਸੰਗੀ ਥੋੜੇ ਹੋ ਜਾਣਾ ਕੋਈ ਕੀ ਗੱਲ ਹੋਇਆ ਭੇੜੇ ਕੋਲ ਬੈਠ ਗਏ ਤੇ ਭੇੜੇ ਕੋਲ ਬੈਠਣਾ ਹੈ ਤੂੰ ਤੂੰ ਭੈੜਾ ਨਾ ਵੀ ਹੋਣਾ ਚਾਹੇ ਹੋ ਜਾਏਗਾ ਮੈਂ ਫਿਰ ਦਲੀਲ ਦੇਵਾਂ ਅੱਗ ਕੋਲ ਤੂੰ ਬੈਠ ਹੈਂ ਸੇਕ ਨਹੀਂ ਵੀ ਲੈਣਾ ਚਾਹੁੰਦਾ ਮਿਲੇਗਾ ਗੰਦਗੀ ਦੇ ਢੇਰ ਕੋਲ ਤੂੰ ਬੈਠ ਹੈਂ ਦੁਰਗੰਧ ਨਹੀਂ ਵੀ ਲੈਣਾ ਚਾਹੁੰਦਾ ਮਿਲੇਗੀ ਲਾਜ਼ਮੀ ਮਿਲੇਗੀ ਕੁਝ}{|\text{ਸੀ ਮੈਲ ਹੈ ਜੋ ਸਾਡੇ ਹਿਰਦੇ ਤੇ ਪੈਂਦੀ ਹੈ।}} ਉਹ ਵਹ ਮੈਲ ਹੈ ਵਿਚਾਰਾਂ ਦੀ ਜਿਹਨੂੰ ਹਰ ਜਗ੍ਹਾ ਦੀ ਵਾਈਬ੍ਰੇਸ਼ਨ ਕਹਿੰਦੇ ਨੇ ਆਭਾ ਕਹਿੰਦੇ ਨੇ ਇਹ ਬਣਦਾ ਹੈ ਮਨੁੱਖ ਦੇ ਵਿਚਾਰਾਂ ਨਾਲ ਮਨੁੱਖ ਦੇ ਸੋਚਣੀ ਨਾਲ ਮਨੁੱਖ ਦੇ ਚਿੰਤਨ ਨਾਲ ਸਾਰੀ ਦੁਨੀਆ ਦੇ ਵਿੱਚ ਬੁਰਾ ਸੋਚਣਾ ਇਤਨਾ ਜ਼ਿਆਦਾ ਹੋ ਗਿਆ ਸਾਰੀ ਦੁਨੀਆ ਦੇ ਵਿੱਚ ਬੁਰਾ ਚਿੰਤਨ ਇਤਨਾ ਜ਼ਿਆਦਾ ਹੋ ਗਿਆ ਸਾਰੀ ਦੁਨੀਆ ਦੇ ਵਿੱਚ ਬੁਰੇ ਵਿਚਾਰ ਇਤਨੇ ਜ਼ਿਆਦਾ ਹੋ ਗਏ ਨੇ ਸਾਰੀ ਦੁਨੀਆ ਦੇ ਵਿੱਚ ਵਿਚਾਰਾਂ ਦੇ ਵਿੱਚ ਮੈਲ ਹੀ ਮੈਲ ਸਿੱਧੀ ਮਨੁੱਖ ਦੇ ਮਨ ਦੇ ਪੈਂਦੀ ਸਿੱਧੀ ਮਨੁੱਖ ਦੇ ਮਨ ਤੇ ਕਹਿੰਦੀ بڑے بڑے ਸਿਆਣੇ ਮਨੁੱਖਾਂ ਦਾ ਅਨੁਭਵ ਹੈ ਇਹ ਗੁਨਾਹ ਸੀ ਕਰਨਾ ਤੇ ਨਹੀਂ ਚਾਹੁੰਦੇ ਸੀ ਪਤਾ ਨਹੀਂ ਕਿਉਂ ਹੋ ਗਏ ਸੇਕ ਕੋਲ ਅੱਗ ਕੋਲ ਬੈਠਾ ਹੋਵੇਗਾ ਪੰਜ ਸੇਕ ਲੱਗ ਗਏ ਇਹ ਇਹ ਜਿਹੜੀ ਹਵਾ ਮੈਲੀ ਹੈ ਦੇ ਵਿੱਚ ਜਿਹੜੇ ਵਿਚਾਰ ਇੱਕ ਤੇ ਉਹ ਆਲੋਦਗੀ ਉਹ ਮੈਲ ਜੋ ਤੇਰੇ ਕੱਪੜੇ ਮੈਲੇ ਕਰਦੀ ਤੇਰੇ ਤਨ ਨੂੰ ਮੈਲਾ ਕਰਦੀ ਹੈ ਵਿਚਾਰਾਂ ਦੀ ਮੈਲ ਤੇਰੇ ਮਨ ਨੂੰ ਮੈਲਾ ਕਰਦੀ ਉਹ ਵੀ ਬ੍ਰਹਮਣ ਦੇ ਵਿੱਚ ਮੌਜੂਦ ਹੈ ਇਹ ਦੋ ਤਰ੍ਹਾਂ ਦੀ ਮੈਲ ਸਾਰੇ ਸੰਸਾਰ ਦੇ ਵਿੱਚ ਮੌਜੂਦ ਹੈ ਤਨ ਮੈਲਾ ਹੋ ਜਾਂਦਾ ਹੈ ਇਸ਼ਨਾਨ ਕਰਦੇ ਆ ਪਾਣੀ ਨਾਲ ਫਿਰ ਸਾਫ਼ ਬਣਨਾ ਮਨ ਮੈਲਾ ਹੋ ਗਏ ਐ ਸਤ ਸੰਗਤ ਐ ਇੱਥੇ ਆ ਕੇ ਦੋਣਾ ਬਿਨ ਭਾਗਾ ਸਤ ਸੰਗ ਨਾ ਲੱਭੇ ਬਿਨ ਸੰਗਤ ਮੈਲ ਭਰੀ ਜੇ ਜਿਓ ਇੱਕ ਦਿਨ ਵੀ ਜਿਹੜਾ ਨਹੀਂ ਆਇਆ ਕੁਛ ਨਾ ਕੁਛ ਤੇ ਮਨ ਮੈਲਾ ਹੋ ਗਿਆ ਔਰ ਕਈ ਕਈ ਦਿਨ ਜਿਹੜਾ ਨਹੀਂ ਆਇਆ ਉਹ ਤੇ ਬਹੁਤ ਮੈਲਾ ਹੋ ਜਾਏਗਾ ਇਹ ਵੀ ਮੈਂ ਅਰਜ਼ ਕਰਾਂ ਕਪੜਾ ਇੱਕ ਦਿਨ ਦਾ ਮੈਲਾ ਹੋਵੇ ਧੋਣਾ ਆਸਾਨ ਹੈ 5-7 ਦਿਨ ਦਾ ਮੈਲਾ ਹੋਵੇ ਜਰਾ ਇੱਕ ਦੋ ਦਫਾ ਸਾਬਣ ਲਾਣਾ ਪੈਗਾ ਦੋ ਦਫਾ ਧੋਣਾ ਪੈਗਾ ਕਪੜਾ 15-20 ਦਿਨ ਦਾ ਮੈਲਾ ਹੋਵੇ ਮਿਹਨਤ ਜ਼ਿਆਦਾ ਮੰਗੇਗਾ ਬਾਰ-ਬਾਰ ਮਸ਼ੀਨ ਦੇ ਚ ਪਾਣਾ ਪੈਗਾ ਜਾਂ ਬਾਰ-ਬਾਰ ਧੋਣਾ ਪੈਗਾ ਇੱਕ ਦਫਾ ਨਾਲ ਗੱਲ ਨਹੀਂ ਬਣੇਗੀ ਤੇ ਕਪੜਾ ਕਿਦਰੇ 1.5-2 ਮਹੀਨੇ ਦਾ ਮੈਲਾ ਹੋਵੇ ਫਿਰ ਮੈਲ ਦਿਖਾਈ ਦਿੰਦੀ ਹੈ ਕਪੜਾ ਨਹੀਂ ਦਿਖਾਈ ਦਿੰਦਾ ਮੈਲ ਦੀ ਪਰਤ ਦੇ ਉੱਤੇ ਪਰਤ ਪਰਤ ਦੇ ਉੱਤੇ ਪਰਤ ਪਰਤ ਦੇ ਉੱਤੇ ਪਰਤ ਇਤਨੇ ਜਮ ਜਾਂਦੇ ਹੈ ਕਪੜਾ ਤੇ ਦਿਖਾਈ ਨਹੀਂ ਦਿੰਦਾ ਮੈਲ ਦਿਖਾਈ ਦਿੰਦੀ ਹੈ ਇਹ ਜਿਹੜਾ ਸਾਡਾ ਮਨ ਹੈ ਇਹ ਇੱਕ ਦਿਨ ਦਾ ਮੈਲ ਹੈ ਕਤਈ ਨਹੀਂ ਇਹ ਇੱਕ ਮਹੀਨੇ ਦਾ ਮੈਲ ਹੈ ਨਹੀਂ ਇਹ ਇੱਕ ਸਾਲ ਦਾ ਮੈਲ ਹੈ ਕਤਈ ਨਹੀਂ ਗੁਰਬਾਣੀ ਕਹਿੰਦੀ ਹੈ ਸੰਮਨ ਕੋ ਜਨਮ ਜਨਮ ਕੀ ਮਲ ਲਾਗੇ ਕਾਲਾ ਹੋਆ ਸਿਆ ਇਹ ਤੇ ਕਈ ਜਨਮਾਂ ਦਾ ਮੇਲ ਹੈ ਤੋ ਮਨੁਖ ਦੇ ਦਰਸ਼ਨ ਕਰੀਏ ਮਨੁਖ ਦੇ ਤੇ ਦਰਸ਼ਨ ਨਹੀਂ ਆਉਂਦੇ ਕ੍ਰੋਧ ਦੇ ਦਰਸ਼ਨ ਹੁੰਦੇ ਮਨੁਖ ਦੇ ਦਰਸ਼ਨ ਕਰੀਏ ਮਨੁਖ ਦੇ ਤੇ ਦਰਸ਼ਨ ਨਹੀਂ ਨਹੀਂ ਆਉਂਦੇ ਹੰਕਾਰ ਦੇ ਦਰਸ਼ਨ ਹੁੰਦੇ ਡੁੱਲ ਡੁੱਲ ਕੇ ਪੈਂਦਾ ਹੈ ਹੰਕਾਰ ਮਨੁਖ ਦੇ ਦਰਸ਼ਨ ਕਰੀਏ ਮਨੁਖ ਦੇ ਕੋਲ ਬੈਠੇ ਮਨੁਖ ਦੇ ਤੇ ਦਰਸ਼ਨ ਹੀ ਨਹੀਂ ਆਉਂਦੇ ਲੋਭ ਦੇ ਦਰਸ਼ਨ ਹੁੰਦੇ ਕਾਲੀਕ ਬਹੁਤ ਸਿਆਣਾ ਮਨੁੱਖ ਮੈਨੂੰ ਕਹਿ ਰਿਹਾ ਸੀ ਅਸੀਂ ਤੇ ਸਮਝਦੇ ਸੀ ਮਾਨ ਮਨੁੱਖ ਹੈ ਪਰ ਉਹਨੇ ਤੇ ਵਿਅਰਥ ਦੀਆਂ ਗੱਲਾਂ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਕੀਤਾ ਤਿੰਨ ਦਿਨ ਉਹਦੀ ਸੰਗਤ ਕੀਤੀ ਕਹਿਣ ਲੱਗਾ ਆਏ ਕੁਝ ਸੁਣਦੇ ਰਹੇ ਗੱਲਾਂ ਸਾਰੀਆਂ ਲੋਭ ਦੀਆਂ ਗੱਲਾਂ ਸਾਰੀਆਂ ਹੰਕਾਰ ਦੀਆਂ ਗੱਲਾਂ ਸਾਰੀਆਂ ਵਾਸ਼ਨਾ ਦੀਆਂ ਕਹਿੰਦੇ ਨੇ ਦਿਲ ਮੇਰਾ ਬੜਾ ਟੁੱਟਿਆ ਮੈਂ ਕਿ ਤੈਨੂੰ ਇਹ ਪੰਕਤੀਆਂ ਚੇਤੇ ਨਹੀਂ ਆਇਆ ਮੈਂ ਜਾਣਿਆ ਵਡਹੰਸ ਹੈ ਤਾਂ ਮੈਂ ਕੀਆ ਸੰਗ ਜੇ ਜਾਣਾਂ ਬਬ ਬਕੜਾ ਤਾਂ ਜਨਮ ਨ ਭੇੜੀ ਹੰਸ ਦੇ ਰੂਪ ਦੇ ਚ ਪਤਾ ਨਹੀਂ ਕਿਤਨੇ ਬਗਲੇ ਘੁੰਮ ਰਹੇ ਨੇ ਕਿਤਨੇ ਘੁੰਮ ਰਹੇ ਨੇ ਇਹ ਚਿੱਟੇ ਪੰਖ ਇਹ ਸਾਫ ਸੁਥਰੇ ਪੰਖ ਕਈ ਦਫਾ ਹੰਸ ਹੋਣ ਦਾ ਧੋਖਾ ਪੈਦਾ ਕਰ ਦਿੰਦੇ ਨੇ ਹੰਸ ਨਹੀਂ ਨੇ ਮੈਂ ਜਾਣਿਆ ਬਾਬਾ ਫਰੀਦ ਜੀ ਸਾਹਿਬ ਆਗਰ ਧੋਖਾ ਖਾ ਸਕਦਾ ਹੈ ਤੇ ਆਮ ਬੰਦਿਆਂ ਦੀ ਤੇ ਗੱਲ ਛੱਡੋ ਇਹ ਫਰੀਦ ਦਾ ਸ਼ਲੋਕ ਹੈ ਮੈਂ ਜਾਣਿਆ ਫਰੀਦਾ ਮੈਂ ਜਾਣਿਆ ਵਡਹੰਸ ਹੈ ਤਾਂ ਮੈਂ ਕਹੀਆ ਸੰਗ ਜੇ ਜਾ ਨਾ ਬਬ ਬਕਪੜਾ ਤਾਂ ਜਨਮ ਨਾ ਭੇੜੀ ਅੰਗ ਮਨੁੱਖ ਦੇ ਦਰਸ਼ਨ ਕਰੀਏ ਬੰਦੇ ਦੇ ਤੇ ਦਰਸ਼ਣੇ ਨਹੀਂ ਆਉਂਦੇ ਕਾਮ ਦੇ ਦਰਸ਼ਨ ਹੁੰਦੇ ਮਨੁੱਖ ਦੇ ਦਰਸ਼ਨ ਕਰੀਏ ਮਨੁੱਖ ਦੇ ਤੇ ਦਰਸ਼ਨ ਹੀ ਨਹੀਂ ਆਉਂਦੇ ਕ੍ਰੋਧ ਦੇ ਦਰਸ਼ਨ ਆਉਂਦੇ ਲੋਭ ਦੇ ਦਰਸ਼ਨ ਆਉਂਦੇ ਨੇ ਹੰਕਾਰ ਦੇ ਦਰਸ਼ਨ ਆਉਂਦੇ ਨੇ ਔਰ ਅਨੰਤ ਜਨਮਾਂ ਤੋਂ ਹੰਕਾਰ ਦੀ ਪਰਤ ਦਰ ਪਰਤ ਲੋਭ ਦੀ ਪਰਤ ਦਰ ਪਰਤ ਕ੍ਰੋਧ ਦੀ ਪਰਤ ਦਰ ਪਰਤ ਮਨ ਮੈਲਾ ਹੋ ਗਿਆ ਕਈ ਜਨਮਾਂ ਦਾ ਮੈਲਾ ਹੈ ਤੇ ਜਦ ਕਈ ਜਨਮਾਂ ਦਾ ਮੈਲਾ ਹੈ ਤੇ ਮਨ ਤੇ ਦਿਖਾਈ ਨਹੀਂ ਦਿੰਦਾ ਮੈਲ ਹੀ ਮੈਲ ਦਿਖਾਈ ਦਿੰਦਾ ਵਿਚਾਰਾਂ ਦਾ ਤੇ ਕੁਝ ਪਤਾ ਹੀ ਨਹੀਂ ਚੱਲਦਾ ਕਰੋਧ ਹੀ ਕਰੋਧ ਵਿਚਾਰਾਂ ਦਾ ਤੇ ਕੁਝ ਪਤਾ ਹੀ ਨਹੀਂ ਚੱਲਦਾ ਹੰਕਾਰ ਹੀ ਹੰਕਾਰ ਸਹੀ ਸੋਚਣੀ ਦਾ ਤੇ ਕੁਝ ਪਤਾ ਹੀ ਨਹੀਂ ਚੱਲਦਾ ਲੋਭ ਹੀ ਲੋਭ ਅਜੋਕੇ ਸਮੇਂ ਵਿੱਚ ਮਨੁੱਖ ਨੇ ਕੱਪੜਿਆਂ ਨੂੰ ਤੇ ਤਨ ਨੂੰ ਸਾਫ਼ ਸੁਥਰਾ ਰੱਖਣ ਦੇ ਅਨੇਕਾਂ ਸਾਧਨ ਜੁਟਾਏ ਨੇ ਹਰ ਘਰ ਦੇ ਵਿੱਚ ਗੁਸਲ ਖਾਣਾ ਹੈ ਤਨ ਨੂੰ ਸਾਫ਼ ਕਰਨਾ ਹੈ ਵਾਸ਼ਿੰਗ ਪਾਊਡਰ ਨੇ ਕੱਪੜੇ ਸਾਫ਼ ਕਰਨੇ ਸਾਬਣ ਨੇ ਕੱਪੜੇ ਸਾਫ਼ ਕਰਨੇ ਮਹਾਰਾਜ ਕਹਿੰਦੇ ਵੀ ਨਾ ਭਰੀਏ ਹੱਥ ਪੈਰ ਤੰਦੇ ਪਾਣੀ ਧੋਤੇ ਉਤਰਸ ਕੇ ਮੂਤ ਪਲੇਤੇ ਕੱਪੜ ਹੋਏ ਦੇ ਸਾਵਣ ਲਈਏ ਹੋਦੋਏ ਪਰ ਇਹ ਜਿਹੜਾ ਮਨ ਪਾਪਾ ਨਾਲ ਮੈਲ ਹੈ ਮਨ ਦੀ ਮੈਲ ਕੀ ਹੈ ਪਾਪ ਤੇ ਪਾਪ ਕਿਸ ਨੂੰ ਕਹਿੰਦੇ ਨਾ ਸਿਰਫ ਬੁਰਾ ਸੋਚਣਾ ਹੀ ਪਾਪ ਹੈ ਮੈਂ ਅਕਸਰ ਅਰਜ਼ ਕੀਤਾ ਹੋਇਆ ਹੈ ਬੁਰਾ ਕਰਨਾ ਅਪਰਾਧ ਹੈ ਬੁਰਾ ਸੋਚਣਾ ਪਾਪ ਹੈ ਅਪਰਾਧ ਕਾਨੂੰਨ ਦੀ ਪਕੜ ਦੇ ਚ ਆਉਂਦਾ ਹੈ ਅਪਰਾਧ ਸਮਾਜ ਦੀ ਪਕੜ ਦੇ ਚ ਆਉਂਦਾ ਇਸ ਵਾਸਤੇ ਦੁਨੀਆ ਚ ਇਤਨੇ ਅਪਰਾਧੀ ਨਹੀਂ ਨੇ ਪਿਛਲੇ ਦਿਨੇ ਮੈਨੂੰ ਭਾਰਤ ਦੇ ਚ ਇੱਕ ਮੈਗਜ਼ੀਨ ਨਿਕਲਦੀ ਹੈ ਦਿਨਮਾਨ ਉਹਦੇ ਚ ਪੜਨ ਨੂੰ ਮਿਲਿਆ ਬਈ ਸਾਰੀ ਦੁਨੀਆ ਦੇ ਚ ਇਹ ਜਰਾਇਮ ਪੇਸ਼ਾ ਲੋਕ ਕ੍ਰਿਮੀਨਲ ਮਨੁੱਖ ਸੌ ਦੇ ਚ ਇੱਕ ਵੀ ਨਹੀਂ ਹੈ ਜੇਲ੍ਹਾਂ ਦੇ ਜਿਹੜੇ ਕੈਦੀ ਬੰਦ ਸਨ ਨਾ ਸਾਰੀ ਦੁਨੀਆ ਦੇ ਉਹਨਾਂ ਨੇ ਆਕੜੇ ਕੱਟੇ ਕੀਤੇ ਕੰਮ ਤੇ ਬੜਾ ਮਿਹਨਤ ਤੇ ਉਹਨਾਂ ਨੇ ਬਹੁਤ ਕੀਤੀ ਸਾਰੀ ਦੁਨੀਆ ਦੀ ਜੇਲ੍ਹਾਂ ਸਾਰੇ ਸੰਸਾਰ ਦੀਆਂ ਜੇਲ੍ਹਾਂ ਜੋ ਚੋਰ ਬੰਦ ਸਨ ਜੋ ਟਗਾਏ ਤੇ ਬੰਦ ਸਨ ਜੋ ਕਾਤਲ ਬੰਦ ਸਨ ਉਹਨਾਂ ਦੀ ਜਿਹੜੀ ਉਹਨਾਂ ਨੇ ਗਿਣਤੀ ਕੀਤੀ ਤੇ ਸਾਰੇ ਸੰਸਾਰ ਦੇ ਗਿਣਤੀ ਕਹਿੰਦੇ ਨੇ ਤੇ ਇੱਕ ਫਿਸਦੀ ਵੀ ਨਹੀਂ ਹੈ ਯਾਨੀ 100 ਦੇ ਚੋਂ ਇੱਕ ਮਨੁੱਖ ਵੀ ਅਪਰਾਧੀ ਨਹੀਂ ਹੈ ਇਹ ਵੀ ਮੈਂ ਅਰਜ਼ ਕਰਾਂ ਕਿਦਰੇ ਹਜ਼ਾਰ ਤੋਂ ਬਾਅਦ ਇੱਕਦ ਮਨੁੱਖ ਅਪਰਾਧੀ ਹੈ ਬਲਕਿ ਜਿੱਥੇ ਜਿਤਨਾ ਸਖਤ ਕਾਨੂੰਨ ਹੈ ਉਥੇ ਚੋਰੀ ਨਹੀਂ ਹੈ ਅਮਕੂਏ ਤੋਂ ਦੇਖਿਆ ਇਧਰ ਮੁੱਲਾ ਬਾੰਗ ਦੇਂਦਾ ਸਰਾਫੇ ਦੀਆਂ ਦੁਕਾਨਾਂ ਮਨੇ ਚੇਂਜਰ ਜਿਹੜੇ ਨੇ ਹਰ ਦੇਸ਼ ਦੀ ਕਰੰਸੀ ਉਹਨਾਂ ਦੀ ਦੁਕਾਨ ਤੇ ਪਈਏ ਖੁੱਲ੍ਹੇ ਛੋੜ ਕੇ ਚਲੇ ਜਾਂਦੇ ਨਮਜ਼ਦ ਕੋਈ ਚੋਰੀ ਨਹੀਂ ਕਰਦਾ ਚੋਰ ਨੂੰ ਸਜ਼ਾ ਬੜੀ ਸਖਤ ਹੈ 사우ਦੀ ਅਰਬ ਦੇ ਚ ਹੱਥ ਕੱਟ ਦਿੰਦੇ ਕੋਈ ਤੇ ਦੇ ਚ ਕੋੜੇ ਮਾਰਦੇ ਕਾਨੂੰਨ ਬੜਾ ਸਖਤ ਹੈ ਚੋਰੀ ਨਹੀਂ ਹੈ ਫਿਰ ਦੁਰਾਚਾਰ ਵੀ ਨਹੀਂ ਹੈ ਦੁਰਾਚਾਰ ਨੂੰ 사우ਦੀ ਅਰਬ ਦੇ ਸੰਸਾਰ ਕਰਦੇ ਨੇ ਗੋਡਿਆਂ ਤੱਕ ਜ਼ਮੀਨ ਦੇ ਚ ਦਬ ਕੇ ਚਾਰੋਂ ਪਾਸੇ ਪੱਥਰ ਮਾਰੋ ਔਰ ਉਹਨੇ ਚਿਰ ਤੱਕ ਪੱਥਰ ਮਾਰੋ ਜਿੰਨੇ ਚਿਰ ਤੱਕ ਗਿਰ ਨਹੀਂ ਜਾਂਦਾ ਸਜ਼ਾਵਾਂ ਬੜੀਆਂ ਸਖਤ ਨੇ ਅਪਰਾਧ ਤੇ ਨਹੀਂ ਹੈ ਉਹ ਜਿਹੜੇ ਆંકੜੇ ਇਕੱਠੇ ਕੀਤੇ ਗਏ ਨੇ ਠੀਕ ਹੈ ਅਰਬ ਦੇਸ਼ਾਂ ਚ ਇਹਨਾਂ ਪਰ ਬਹੁਤ ਥੋੜੇ ਇਹ ਆંકੜੇ ਹਜ਼ਾਰ ਤੇ ਬਾਅਦ ਇੱਕ ਵੀ ਨਹੀਂ ਬਣਦਾ ਅਪਰਾਧੀ ਰਹਿ ਗਈ ਗੱਲ ਪਾਪ ਦੀ ਮਨ ਦੇ ਤਲ ਤੇ ਕੋਈ ਬੁਰਾ ਨਾ ਸੋਚਦਾ ਹੋਵੇ ਗੁਸਤਾਖੀ maaf ਇਹ ਲੱਖਾਂ ਚ ਕੋਈ ਇੱਕ ਅਦਾ ਹੈ ਇੱਕ ਅਦਾ ਹੈ ਸੰਸਾਰ ਦੇ ਚੇਤਨਾ ਅਪਰਾਧ ਨਹੀਂ ਹੈ ਸੰਸਾਰ ਦੇ ਚ ਬਹੁਤਾ ਪਾਪ ਹੈ ਪਾਪ ਮਨ ਦੀ ਮਹਿਲ ਪਾਪ ਨਾਲੀ ਮਨ ਮੈਲਾ ਹੁੰਦਾ ਬਰੀਏ ਮਤ ਪਾਪਾਂ ਕੇ ਸੰਗ ਬੁਰਾ ਸੋਚਣ ਨਾਲੀ ਮਨ ਮੈਲਾ ਹੁੰਦਾ ਤੇ ਬੁਰਾ ਸੋਚਣਾ ਕੀ ਆਉਂਦਾ ਮੈਂ ਅਕਸਰ ਅਰਜ਼ ਕਰਦਾ ਹਾਂ ਨਾ ਕਿਸੇ ਦੀ ਜਾਨ ਬਾਰੇ ਬੁਰਾ ਸੋਚਣਾ ਖੋਣਾ ਕਿਸੇ ਦੇ ਮਾਲ ਬਾਰੇ ਬੁਰਾ ਸੋਚਣਾ ਚੋਰੀ ਔਰ ਕਿਸੇ ਦੀ ਇੱਜ਼ਤ ਆਬਰੂ ਬਾਰੇ ਬੁਰਾ ਸੋਚਣਾ ਦੁਰਾਚਰ ਸਿਰਫ ਸੋਚਣਾ ਸੋਚਣਾ ਹੀ ਮਨ ਦੀ ਮੈਲ ਹੈ ਅੱਜ ਤੱਕ ਮਨੁੱਖ ਨੇ ਇਸ ਗੱਲ ਦਾ ਬੜਾ ਮਾਣ ਕੀਤਾ ਮੈਂ ਬੁਰਾ ਕੀਤਾ ਥੋੜੀ ਐ ਸਿਰਫ ਸੋਚਿਆ ਤੇ ਕੀ ਹੋ ਗਿਆ ਬਸ ਸੋਚਿਆ ਮਨ ਤੇ ਮਹਿਲਾ ਹੋ ਗਿਆ ਸੋਚਦੇ ਆਂ ਹੀ ਮਨ ਮਹਿਲਾ ਹੋ ਗਏ ਔਰ ਬੁਰਾ ਮਨੁੱਖ ਕਈ ਜਨਮਾਂ ਤੋਂ ਸੋਚਦਾ ਰਿਹਾ ਹੋਵੇ ਤੋ ਸਿਵਾਏ ਬੁਰੇ ਸੋਚਣ ਤੋਂ ਮਨ ਦੇ ਛੋਰ ਬਚਦਾ ਕੀ ਐ ਬੁਰੇ ਵਿਚਾਰਾਂ ਤੋਂ ਹੋਰ ਬਚਦਾ ਕੀ ਐ ਪਾਪ ਹੀ ਪਾਪ ਪਾਪ ਹੀ ਪਾਪ ਮਨ ਦੇਚ ਹੁਣ ਇਹ ਪਾਪੀ ਮਨ ਇਹ ਮੈਲਾ ਮਨ ਜੋ ਕੁਝ ਵੀ ਕਰੇਗਾ ਮੈਲਾ ਮੈਂ ਸਮਪਤੀ ਸਿੱਧੇ ਕਰਾਂ ਮਨ ਮੈਲੇ ਸਭ ਕਿਛ ਮੈਲਾ ਗੁਸਤਾਖੀ ਮਾਫ ਮਨ ਮੈਲੇ ਇਹਦਾ দান ਵੀ ਮੈਲਾ ਇਹਦੇ দান ਦੇ ਚ ਹੰਕਾਰ ਦੀ ਬਦਬੋ ਹੋਵੇਗੀ ਮਨ ਮੈਲਾ ਇਹਦਾ ਗਿਆਨ ਵੀ ਮੈਲਾ ਭਾਵੇਂ ਕਿਤਨਾ ਗੈਣੀ ਹੋਵੇ ਇਹਦੇ ਗਿਆਨ ਦੇ ਚ ਵੀ ਹੰਕਾਰ ਦੀ ਬਦਬੋ ਹੋਵੇਗੀ ਮਨ ਮੈਲਾ ਇਹਦੀ ਸੇਵਾ ਵੀ ਮੈਲੀ ਹੈ ਇਹੀ ਸੇਵਾ ਦੇ ਚ ਵੀ ਹੰਕਾਰ ਦੀ ਬਦਬੋ ਹੋਏਗੀ ਮਨ ਮੈਲੇ ਸਭ ਕਿਛ ਮੈਲਾ ਤਨ ਦੋ ਤੇ ਮਨ ਅਚਾਂ